ਲੋਕ ਹਿੱਤ ਮਿਸ਼ਨ ਨੇ ਜੋ ਮੁੱਦਾ ਇੱਕ ਤਾਂ ਅਵਾਰਾ ਪਸ਼ੂਆਂ ਨੂੰ ਲੈ ਕੇ ਕਿ ਨਿਊ ਚੰਡੀਗੜ੍ਹ ਖੇਤਰ ਵਿੱਚ ਜੋ ਵੀ ਅਵਾਰਾ ਪਸ਼ੂ ਘੁੰਮ ਰਹੇ ਨੇ, ਐਕਸੀਡੈਂਟਾਂ ਦਾ ਕਾਰਨ ਬਣ ਰਹੇ ਨੇ। ਇਸ ਦੇ ਨਾਲ ਹੀ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਵੈਰੀਫਿਕੇਸ਼ਨ ਨੂੰ ਲੈ ਕੇ ਮੰਗ ਰੱਖੀ ਗਈ ਹੈ ਤੇ ਬੂਥਗੜ੍ਹ ਦੇ ਪਾਣੀ ਦਾ ਮੁੱਦਾ ਹੈ, ਇਸ ਨੂੰ ਲੈ ਕੇ ਮੰਗ ਰੱਖੀ ਗਈ ਹੈ। ਸੋ ਹੋਰ ਵੀ ਜਿਹੜੇ ਅਲੱਗ-ਅਲੱਗ ਮੁੱਦੇ ਨੇ, ਉਹਨਾਂ ਤੇ ਲੈ ਕੇ ਅੱਜ ਮੀਟਿੰਗ ਹੋਈ ਸੀ। ਸੋ DSP ਸਾਹਿਬ ਮੁੱਲਾਂਪੁਰ ਸਰਦਾਰ ਧਰਮਵੀਰ ਸਿੰਘ ਅਤੇ SHO ਸਾਹਿਬ ਜੋਗੇਸ਼ ਕੁਮਾਰ ਜੀ ਮਾਜਰੀ, ਇਹ ਸਾਡੇ ਕੋਲ ਪਹੁੰਚੇ ਹੈ। ਸੋ ਅਸੀਂ ਇਹਨਾਂ ਨੂੰ ਅੱਜ ਮੰਗ ਪੱਤਰ ਦੇ ਰਹੇ ਹਾਂ ਲੋਕ ਹਿੱਤ ਮਿਸ਼ਨ ਵੱਲੋਂ ਕਿ ਉਹ ਜਿਹੜਾ ਹੈਗਾ ਇਹ ਅਵਾਰਾ ਪਸ਼ੂਆਂ ਦਾ ਮਸਲਾ ਹੱਲ ਕੀਤਾ ਜਾਵੇ। ਪੱਕੇ ਤੌਰ ਤੇ ਅਸੀਂ ਹੱਲ ਕਰਨ ਲਈ ਜਿਹੜੇ ਵੀ ਸਾਡੇ ਸਹਿਯੋਗ ਦੀ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਦੇਵਾਂਗੇ ਜੀ।
ਸਰ, ਜਿਹੜਾ ਇਹ ਮੰਗ ਪੱਤਰ ਦਿੱਤਾ ਅੱਜ ਅਵਾਰਾ ਪਸ਼ੂਆਂ ਨੂੰ ਲੈ ਕੇ, ਇਸ ਵਾਸਤੇ ਅੱਗੇ ਕਿੱਥੇ ਤੁਸੀਂ ਪਹੁੰਚਾਉਣ ਜਾ ਰਹੇ ਹੋ?
ਦੇਖੋ, ਇੱਕ ਤਾਂ ਆਪਾਂ ਸਿਵਲ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਇਹਦੇ ਬਾਰੇ, ਜਿਹੜੀਆਂ ਵੀ ਆਪਣੇ ਏਰੀਏ 'ਚ ਗਊਸ਼ਾਲਾ ਪੈਂਦੀਆਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਹ ਕਾਫੀ ਟਾਈਮ ਤੋਂ ਚੱਲ ਰਿਹਾ। ਜਿਸ ਤਰ੍ਹਾਂ ਹੁਣ ਇੱਕ ਸਿੰਗਰ ਵੀ ਸੀ, ਉਹਨਾਂ ਦੀ ਵੀ ਡੈਥ ਉਹ ਅਵਾਰਾ ਪਸ਼ੂ ਨਾਲ ਹੋਈ ਆ। ਹੋਰ ਵੀ ਕਈ ਜਾਨਾਂ ਜਿਹੜੀਆਂ ਆਪਣੇ ਪੰਜਾਬ ਵਿੱਚ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਕਰਕੇ ਜਾਂਦੀਆਂ, ਤੇ ਇਹਦੇ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇਹ ਕਰਾਂਗੇ ਕਿ ਜਿੰਨੀਆਂ ਵੀ ਅਵਾਰਾ ਹੈਗੇ ਪਸ਼ੂ, ਇਹਨਾਂ ਨਾਲ ਗੱਲਬਾਤ ਕਰਕੇ, ਗਊਸ਼ਾਲਾ ਨਾਲ, ਸਿਵਲ ਡਿਪਾਰਟਮੈਂਟ ਨਾਲ ਗੱਲ ਕਰਕੇ ਇਹਨਾਂ ਦਾ ਹੱਲ ਕਰਾਂਗੇ ਜੀ।
ਸਰ, ਜਿਸ ਤਰੀਕੇ ਨਾਲ ਇੱਕ ਮੰਗ ਹੋਰ ਵੀ ਰੱਖੀ ਕਿ ਇੱਥੇ ਪਾਰਕਿੰਗ ਦੀ ਬਹੁਤ ਸਮੱਸਿਆ ਹੈ, ਪਾਰਕਿੰਗ ਨੂੰ ਲੈ ਕੇ ਕੀ ਕੀਤਾ ਜਾ ਰਿਹਾ? ਰੋਡ ਦੇ ਉੱਤੇ ਗੱਡੀਆਂ ਖੜ੍ਹਦੀਆਂ ਨੇ, ਕਾਫੀ ਐਕਸੀਡੈਂਟ ਹੋਣ ਦਾ ਖਤਰਾ ਹੈ।
ਇਹਦੇ ਦੇਖੋ, ਪਹਿਲਾਂ ਆਪਾਂ ਚਲਾਨ ਵੀ ਕਰਦੇ ਹਾਂ, ਇਹ ਵੀ ਇੱਕ ਵਾਰ ਮਾਜਰੀ ਤਹਿਸੀਲ ਨਾਲ ਗੱਲ ਕਰਾਂਗੇ, SDM ਸਾਹਿਬ ਨਾਲ ਵੀ ਇਹਦੇ ਬਾਰੇ ਗੱਲ ਕਰਾਂਗੇ ਕਿ ਇਸ ਤਰ੍ਹਾਂ ਇਸ ਚੀਜ਼ ਦਾ ਪ੍ਰਬੰਧ ਹੋ ਸਕੇ, ਕਿਉਂਕਿ ਜਦੋਂ ਵੀ ਸਕੂਲ ਟਾਈਮ ਹੁੰਦਾ, ਕੁਛ ਹੁੰਦਾ, ਪਹਿਲਾਂ ਵੀ ਮੇਰੇ ਧਿਆਨ 'ਚ ਆਈ ਸੀ ਇਹ ਗੱਲਬਾਤ ਕਰਕੇ, ਇਹਦਾ ਵੀ ਜਿਹੜਾ ਹੈਗਾ ਹੱਲ ਕੀਤਾ ਜਾਊਗਾ ਜੀ।
ਸਰ, ਜਦੋਂ ਤੱਕ ਇਹ ਹੱਲ ਨਹੀਂ ਹੋ ਰਿਹਾ ਤਾਂ ਉਦੋਂ ਤੱਕ ਕੋਈ ਫਲੈਕਸ ਲਗਾਏ ਜਾਣਗੇ ਕਿ ਰੋਡਾਂ ਦੇ ਉੱਤੇ, ਕਿਸ ਰੋਡ ਦੇ ਉੱਤੇ ਅਵਾਰਾ ਪਸ਼ੂ ਨੇ, ਕਿ ਧਿਆਨ ਨਾਲ ਡਰਾਈਵ ਕੀਤੀ ਜਾਵੇ?
ਦੇਖੋ, ਜਿਹੜਾ ਤਾਂ ਤੁਹਾਡੀ ਪਾਰਕਿੰਗ ਦਾ ਹੈਗਾ, ਉਹ SHO ਸਾਹਿਬ ਨੂੰ ਐਕਚੁਅਲੀ ਕੱਲ੍ਹ ਸਾਡੀ ਗੱਲਬਾਤ ਹੋ ਗਈ ਇਹਦੇ ਬਾਰੇ। ਅਸੀਂ ਆਲਰੇਡੀ ਅਵੇਅਰ ਵੀ ਕਰਾਂਗੇ ਲੋਕਾਂ ਨੂੰ ਜਿਹੜੇ ਗੱਡੀ ਲਾ ਕੇ ਅੰਦਰ ਚਲੇ ਜਾਂਦੇ। ਹੁੰਦਾ ਤਾਂ ਚਲੋ 5-10 ਮਿੰਟ ਦਾ ਕੰਮ ਆ, ਪਰ ਫਿਰ ਵੀ ਉਹ ਜਿਹੜੀ ਟ੍ਰੈਫਿਕ ਆ ਉਹਨੂੰ ਦਿੱਕਤ ਆਉਂਦੀ ਆ। ਉਹਦੇ ਵਾਸਤੇ ਅਸੀਂ ਚਲਾਨ ਵੀ ਕਰਾਂਗੇ ਤੇ ਲੋਕਾਂ ਨੂੰ ਅਵੇਅਰ ਵੀ ਕਰਾਂਗੇ ਤੇ ਬੋਰਡ ਵੀ ਲਾਏ ਜਾਊਂਗੇ ਨੋ ਪਾਰਕਿੰਗ ਜਿਹੜੇ ਹੈਗੇ ਆ, ਉਹਦਾ ਧਿਆਨ ਰੱਖਿਆ ਜਾਊਗਾ।
ਇਹ ਦੱਸੋ ਕਿ ਓਵਰ ਸਪੀਡ ਦੇ ਨਾਕੇ ਲਗਾਏ ਜਾਣਗੇ, ਕਿ ਲੋਕ ਕਾਫੀ ਓਵਰ ਸਪੀਡ ਨਾਲ ਚੱਲਦੇ ਨੇ ਬੱਦੀ
ਨਹੀਂ, ਇਹ ਲੱਗਦੇ ਆ ਜੀ, ਇਹ ਮਤਲਬ ਤਾਂ ਦੋ ਤਿੰਨ ਵਾਰ ਤਾਂ ਲਾਉਂਦੇ ਆ ਜੀ ਐਲਕੋਮੀਟਰ ਲਾ ਕੇ, ਜਿਹੜੇ ਉਹ ਹੁੰਦੇ ਆ ਬੱਦੀ ਸਾਈਡ ਤੋਂ, ਉੱਧਰ ਵੀ ਨਾਕੇ ਲਾਏ ਜਾਂਦੇ ਆ। ਇਹ ਸਾਡੇ ਜਿਹੜੇ SP traffic ਸਾਹਿਬ ਆ, ਉਹਨਾਂ ਵੱਲੋਂ ਵੀ ਇਹ ਸ਼ਡਿਊਲ ਆਉਂਦਾ ਪ੍ਰੋਪਰ ਤਰੀਕੇ ਨਾਲ, ਜਿਹੜੇ ਟ੍ਰੈਫਿਕ ਮੁੱਲਾਂਪੁਰ ਤੇ ਜਿਹੜੇ ਕੁਰਾਲੀ ਵਾਲੇ ਹੈਗੇ ਆ, ਇਹ ਰਲ ਕੇ ਨਾਕੇ ਲਾਉਂਦੇ ਆ ਜੀ ਇਹ ਉਹ ਜਿਹੜੇ।
ਸਰ, ਇੱਕ ਹੋਰ ਹੀ ਪਤਾ ਲੱਗਿਆ ਕਿ ਅਦਰ ਸਟੇਟ ਤੋਂ ਇਸ ਤਰੀਕੇ ਦੇ ਟਰੱਕ ਟਰੁੱਕ ਭਰ ਕੇ ਅਵਾਰਾ ਪਸ਼ੂ ਛੱਡੇ ਜਾਂਦੇ ਨੇ, ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇਗੀ?
ਦੇਖੋ, ਸਾਡਾ ਹੁਣ ਜਿਸ ਤਰ੍ਹਾਂ ਪ੍ਰੋਗਰਾਮ ਆਉਂਦਾ, ਇੰਟਰਸਟੇਟ ਨਾਕੇ ਵੀ ਲੱਗਦੇ ਆ, ਉਹਦੇ ਵਿੱਚ ਵੀ ਜਿਹੜੇ ਵੱਡੇ ਟਰੱਕ ਆਉਂਦੇ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾਊਗੀ। ਜੇ ਇੱਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਂਦੀ ਆ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ। ਅੱਛਾ ਸਰ, ਇੱਕ ਸਿਆਲਵਾ ਬੈਂਕ ਦਾ ਮਸਲਾ ਸੀ ਕਾਫੀ।
ਹਾਂਜੀ।
ਇਹਨਾਂ ਵੱਲੋਂ ਅੱਜ ਦੀ ਮੀਟਿੰਗ 'ਚ ਰੱਖਿਆ ਗਿਆ ਕਿ ਉੱਥੇ ਕਾਫੀ ਲੋਕਾਂ ਦੇ ਪੈਸੇ ਨੇ ਤੁਹਾਡੇ, ਜਦੋਂ ਤੁਸੀਂ ਪਹਿਲਾਂ ਜੁਆਇਨਿੰਗ ਸੀ।
ਇਹ ਮਤਲਬ ਪਹਿਲਾਂ ਹੈਗਾ ਸੀ, ਮੈਂ ਉਹ ਗੱਲਬਾਤ ਕਰਕੇ ਨਾ ਇਹਦਾ ਮੈਂ ਕਰੂੰਗਾ ਇਹਨਾਂ ਦਾ ਹੱਲ, ਕਿਉਂਕਿ ਜਦੋਂ ਇਹ ਹੋਇਆ ਸੀ ਉਦੋਂ ਚਲੋ ਟਰੇਸ ਅਸੀਂ ਕਰ ਲਿਆ ਸੀ, ਉਹ ਤੋਂ ਬਾਅਦ ਮੇਰੀ ਟਰਾਂਸਫਰ ਹੋ ਗਈ ਸੀ। ਹੁਣ ਦੁਬਾਰੇ ਆਇਆ ਮੈਂ, ਇਹ ਮੁੱਦੇ ਨੂੰ ਆਪਾਂ ਕੰਪਲੀਟ ਕਰਾਵਾਂਗੇ, ਇਹਨਾਂ ਦੀ ਸਾਰੀ ਜਿਹੜੀ ਸਮੱਸਿਆ ਸੁਣ ਕੇ ਹੱਲ ਕਰਾਂਗੇ ਜੀ।
ਪ੍ਰਵਾਸੀਆਂ ਦੇ ਮੁੱਦੇ ਤੇ
ਜਿਹੜੀ ਵੈਰੀਫਿਕੇਸ਼ਨ ਵਾਸਤੇ ਕੋਈ ਹੱਲ ਕੀਤਾ ਜਾਵੇ?
ਦੇਖੋ, ਇਹ ਕਾਫੀ ਪੂਰੇ ਪੰਜਾਬ ਵਿੱਚ ਹੀ ਚੱਲ ਰਿਹਾ ਹੈ। ਜਿਹੜਾ ਪਿੱਛੇ ਜਿਹੇ ਇੱਕ ਇੰਸੀਡੈਂਟ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ, ਉਹਦੇ ਰਿਗਾਰਡਿੰਗ ਜਿਹੜਾ ਅਸੀਂ ਵੀ ਸਾਰਿਆਂ ਨੂੰ ਅਪੀਲ ਕੀਤੀ ਆ, ਜਿੰਨੇ ਵੀ ਮਕਾਨ ਮਾਲਕ ਹੈਗੇ ਆ, ਕਿ ਆਪਣੀ ਵੈਰੀਫਿਕੇਸ਼ਨ ਜ਼ਰੂਰ ਕਰਵਾਓ।
ਜਿਹਤੇ ਨਹੀਂ ਕਰਵਾਈ ਜਿਨ੍ਹਾਂ ਨੇ, ਅਸੀਂ ਰੈਂਡਮਲੀ ਚੈੱਕ ਕਰਾਂਗੇ ਤਾਂ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ ਜੀ।
ਸਰ, ਇਹ ਅਵਾਰਾ ਪਸ਼ੂ ਵਾਲਾ ਕਿੰਨੇ ਕੁ ਦਿਨ ਐਕਸ਼ਨ ਦੇਖਣ ਨੂੰ ਮਿਲ ਜਾਏਗਾ?
ਇਹ ਮੈਂ ਹੁਣੀ ਸਟਾਰਟ ਕਰੂੰਗਾ, ਜੇਕਰ ਇਸ ਟਾਈਮ ਸੀਜ਼ਨ ਚੱਲਦਾ ਪਿਆ ਦੀਵਾਲੀ ਦਾ ਜਿਹੜਾ ਹੈਗਾ ਜੀ, ਫੈਸਟੀਵਲ ਦੇ ਨਾਲ ਹੀ ਅਸੀਂ ਜਿਹੜਾ ਖਤਮ ਹੁੰਦੇ ਸਾਰ ਹੀ ਇਹਦੇ ਪਰ ਹੀ ਕਰਾਂਗੇ ਤੇ ਮੈਂ ਸ਼ੋਰ ਕਰਦਾ ਕਿ ਇਹਦਾ ਹੱਲ ਕੱਢ ਕੇ ਹਟਾਂਗੇ ਜੀ।